ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ Bhaina Da Boutique ਤੇ ਅੱਜ ਬਹੁਤ ਹੀ ਸੋਹਣੀ ਤੁਹਾਡੇ ਨਾਲ ਕਲੈਕਸ਼ਨ ਜਿਹੜੀ ਸ਼ੇਅਰ ਕਰਾਂਗੇ। ਕਾਫੀ ਦਿਨਾਂ ਤੋਂ ਲਾਈਵ ਨਹੀਂ ਆ ਰਹੇ ਹੈਗੇ ਕਿਉਂਕਿ ਟਾਈਮ ਜਿਹੜਾ ਨਹੀਂ ਮਿਲ ਰਿਹਾ ਬਿਲਕੁਲ ਵੀ, ਤੇ ਬਟ ਸੋਚਿਆ ਕਿ ਚਲੋ ਟਾਈਮ ਕੱਢ ਕੇ ਇੱਕ ਵੀਡੀਓ ਜ਼ਰੂਰ ਤੁਹਾਡੇ ਲਈ ਅਪਲੋਡ ਕਰ ਦਈਏ। ਔਰ ਕਾਫੀ ਸਾਰੇ ਮੈਸੇਜ ਸੀ ਕਿ ਅਮਨ ਪਲੀਜ਼ ਪ੍ਰਿੰਟ ਲੈ ਕੇ ਆਓ, ਤੁਹਾਡੇ ਪ੍ਰਿੰਟ ਬਹੁਤ ਸੋਹਣੇ ਹੁੰਦੇ ਨੇ। ਹੁਣ ਤੱਕ ਤੁਹਾਨੂੰ ਜਿੰਨੇ ਵੀ ਆਪਾਂ ਪ੍ਰਿੰਟ ਜਿਹੜੇ ਦਿਖਾਏ ਹੋਏ ਨੇ ਪਿਛਲੀਆਂ ਵੀਡੀਓ ਦੇ ਵਿੱਚ ਜਾਂ ਲਾਈਵ ਦੇ ਵਿੱਚ, ਸਭ ਨੂੰ ਤੁਸੀਂ ਬਹੁਤ ਵਧੀਆ ਰਿਸਪੌਂਸ ਦਿੱਤਾ। Thank you ਤੁਹਾਡਾ ਸਾਰਿਆਂ ਦਾ ਇੰਨਾ ਜ਼ਿਆਦਾ ਪਿਆਰ ਕਰਨ ਲਈ, ਇੰਨੀ ਜ਼ਿਆਦਾ ਸਪੋਰਟ ਕਰਨ ਲਈ। ਹਮੇਸ਼ਾ ਹੀ ਇਸ ਤਰ੍ਹਾਂ ਪਿਆਰ ਔਰ ਸਪੋਰਟ ਕਰਦੇ ਰਹੋ। ਤੁਹਾਡੇ ਪਿਆਰ ਤੇ ਸਪੋਰਟ ਦੀ ਸਦਕਾ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਜਿਹੜੇ ਉਹ ਰੈਡੀ ਕਰਦੇ ਰਹਾਂਗੇ। ਔਰ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਭੈਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਆਪਣਾ। ਜਿਨ੍ਹਾਂ ਭੈਣਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹਨਾਂ ਨੂੰ ਟਾਈਮ ਤੇ ਵੀਡੀਓ ਨਹੀਂ ਮਿਲਦੀ ਹੈਗੀ। ਫਿਰ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਕਿ ਅਮਨ ਤੁਸੀਂ ਵੀਡੀਓ ਕਿਉਂ ਨਹੀਂ ਅਪਲੋਡ ਕਰਦੇ? ਦੇਖੋ ਭੈਣੋ, ਵੀਡੀਓ ਇੱਕ ਅੱਧਾ ਦਿਨ ਲੇਟ ਹੋ ਜਾਂਦੀ, ਬਟ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਡੇਲੀ ਅਪਲੋਡ ਕਰੀਏ, ਬਟ ਬਹੁਤ ਜ਼ਿਆਦਾ ਬਿਜ਼ੀ ਹੋਣ ਕਾਰਨ ਜਿਹੜੀ ਵੀਡੀਓ ਡੇਲੀ ਅਪਲੋਡ ਨਹੀਂ ਕਰ ਪਾਉਂਦੇ। ਤੇ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ, ਜਦੋਂ ਵੀ ਸਾਡੀ ਕੋਈ ਵੀਡੀਓ ਆਉਂਦੀ ਹੈ ਤੁਹਾਡੇ ਕੋਲ ਜਿਹੜੀ ਟਾਈਮ ਨਾਲ ਪਹੁੰਚ ਸਕੇ। ਤੇ ਅੱਜ ਵਾਲੇ ਜਿਹੜੀ ਕਲਰ ਰਹਿਣਗੇ, ਪ੍ਰਿੰਟ ਰਹਿਣਗੇ, ਬਹੁਤ ਹੀ ਜ਼ਿਆਦਾ ਸੋਹਣੇ ਰਹਿਣਗੇ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਕਲਰ ਪ੍ਰਿੰਟ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਔਰ ਨਾਲ ਹੀ ਆਪਾਂ ਤੁਹਾਨੂੰ ਜਿਹੜਾ ਪ੍ਰਾਈਸ ਵੀ ਸ਼ੋਅ ਕਰਾਂਗੇ, ਫੈਬਰਿਕ ਬਾਰੇ ਤੁਹਾਨੂੰ ਪ੍ਰੋਪਰ ਦੱਸਾਂਗੇ। ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਓ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਭੈਣਾਂ ਪਤਾ ਕੀ ਕਰਦੀਆਂ ਨੇ, ਪ੍ਰਿੰਟ ਦੇਖ ਲੈਂਦੀਆਂ ਨੇ ਸਾਰੇ ਔਰ ਜੋ ਦੱਸਿਆ ਹੁੰਦਾ ਫੈਬਰਿਕ ਬਾਰੇ ਉਹ ਤੁਸੀਂ ਵੀਡੀਓ ਸੁਣਦੇ ਨਹੀਂ ਹੈਗੇ, ਫਿਰ ਅਲੱਗ ਤੋਂ ਫੈਬਰਿਕ ਬਾਰੇ ਪੁੱਛਦੇ ਹੋ। ਔਰ ਜਿੰਨੇ ਟਾਈਮ ਤੁਸੀਂ ਫੈਬਰਿਕ ਬਾਰੇ ਪੁੱਛਦੇ ਹੋ, ਓਨੇ ਟਾਈਮ ਤੱਕ ਸੂਟ ਜਿਹੜੇ ਨੇ ਬੁਕਿੰਗ ਹੋ ਜਾਂਦੀ ਹੈ। ਫਿਰ ਉਹ ਭੈਣਾਂ ਨੂੰ ਜਦੋਂ ਅਸੀਂ ਲਿਖਦੇ ਹਾਂ ਕਿ ਸੋਲਡ ਆਊਟ, ਤਾਂ ਭੈਣਾਂ ਸਾਡੇ ਨਾਲ ਨਾਰਾਜ਼ ਹੋ ਜਾਂਦੀਆਂ ਨੇ। ਤੇ ਇਸੇ ਕਰਕੇ ਭੈਣੋ ਅੱਜ ਨਾਰਾਜ਼ ਨਾ ਹੋਇਓ ਹਨਾ, ਤੇ ਟਾਈਮ ਨਾ ਆਪਣਾ ਵੇਸਟ ਕਰਿਓ। ਫੈਬਰਿਕ ਬਾਰੇ ਪ੍ਰੋਪਰ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਕਰੋ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਲਓ ਜੀ, ਫੈਬਰਿਕ ਚੈੱਕ ਕਰੋ ਪਹਿਲਾਂ ਤਾਂ, ਬਹੁਤ ਸੌਫਟ ਫੈਬਰਿਕ ਹੈ ਜੀ। ਫੈਬਰਿਕ ਜਿਹੜਾ ਰਹੇਗਾ ਜੀ ਗਲਾਸ ਸਿਲਕ ਰਹੇਗੀ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਹੁਣ ਤੱਕ ਤੁਹਾਨੂੰ ਆਪਾਂ ਜਿੰਨੀ ਵੀ ਕਲੈਕਸ਼ਨ ਦੇ ਚੁੱਕੇ ਹਾਂ, ਸਾਰੀ ਵਧੀਆ ਵਾਲੀ ਕਲੈਕਸ਼ਨ ਦਿੱਤੀ ਹੋਈ, ਫਾਈਨ ਕੁਆਲਿਟੀ ਵਾਲੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਉਂਦੇ ਆ, ਕੋਈ ਹਲਕੀ ਫੁਲਕੀ ਕੁਆਲਿਟੀ ਨਹੀਂ ਲੈ ਕੇ ਆਉਂਦੇ, ਠੀਕ ਹੈ ਜੀ। ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ, ਲਾਈਟ weight ਹੈ। ਇਸ ਤਰ੍ਹਾਂ ਤੁਸੀਂ ਦੇਖੋ, ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਫੈਬਰਿਕ ਚੈੱਕ ਕਰਾਉਣੀ ਹੈ। ਬਹੁਤ ਸੌਫਟ ਫੈਬਰਿਕ ਹੈ, ਠੀਕ ਹੈ। ਕਈ ਵਾਰ ਇਦਾਂ ਹੁੰਦਾ ਕਿ ਭੈਣਾਂ ਦੇ ਜਿਹੜਾ ਦਿਮਾਗ 'ਚ ਆ ਜਾਂਦਾ ਕਿ ਗਲਾਸ ਸਿਲਕ ਥੋੜੀ ਖੜੀ ਖੜੀ ਤਾਂ ਨਹੀਂ ਹੋਊਗੀ, ਬਿਲਕੁਲ ਵੀ ਨਹੀਂ ਜੀ, ਬਹੁਤ ਜ਼ਿਆਦਾ ਸੌਫਟ ਹੈ, ਫਾਈਨ ਕੁਆਲਿਟੀ ਹੈ, ਠੀਕ ਹੈ। ਔਰ ਵਿਦਆਊਟ ਦੁਪੱਟਾ ਇਹ ਵਾਲੇ ਸੂਟ ਜਿਹੜੇ ਰਹਿਣਗੇ। ਇਸ ਤਰ੍ਹਾਂ ਰਹੇਗੀ ਜੀ ਆਪਣੀ ਬਾਟਮ, ਮੈਚਿੰਗ ਸੂਟ ਰਹਿਣਗੇ, 2.5 ਮੀਟਰ ਦੀ ਤੁਹਾਨੂੰ ਕੱਟ ਮਿਲੇਗੀ, ਠੀਕ ਹੈ। ਆਰਾਮ ਨਾਲ ਤੁਹਾਡਾ ਜਿਹੜਾ ਸੂਟ ਹੈ ਉਹ ਬਣੇਗਾ। ਦੁਪੱਟਾ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ, ਤੁਸੀਂ ਕਰਵਾ ਸਕਦੇ ਹੋ। ਕਈ ਵਾਰ ਇਦਾਂ ਹੁੰਦਾ ਕਿ ਦੁਪੱਟੇ ਸਾਡੇ ਕੋਲ ਪਏ ਹੁੰਦੇ ਨੇ, ਆਪਾਂ ਰੀਡਾਈ ਕਰਵਾ ਲੈਣੇ, ਤੁਸੀਂ ਇਸ ਤਰੀਕੇ ਨਾਲ ਵੀ ਜਿਹੜਾ ਦੁਪੱਟਾ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਔਰ ਇਸ ਤਰ੍ਹਾਂ ਤੁਸੀਂ ਵਿਦਆਊਟ ਦੁਪੱਟਾ ਸਾਡੇ ਤੋਂ ਸੂਟ ਜਿਹੜਾ ਬਾਈ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਾਂ ਪ੍ਰਾਈਸ ਸ਼ੋਅ ਕਰ ਰਹੇ ਹਾਂ, ਠੀਕ ਹੈ। ਫਿਰ ਵੀ ਤੁਹਾਨੂੰ ਕਈ ਵਾਰ ਕੋਈ ਕਨਫਿਊਜ਼ਨ ਲੱਗਦੀ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਨਾਲ ਹੀ ਆਪਣਾ ਨੰਬਰ ਸ਼ੋਅ ਹੋ ਰਿਹਾ ਜੀ। ਫਸਟ ਕਲਰ ਰਹੇਗਾ ਇਹ ਵਾਲਾ, ਬਹੁਤ ਪਿਆਰਾ ਸ਼ੇਡ ਹੈ ਜੀ ਔਰ ਬਹੁਤ ਪਿਆਰਾ ਜਿਹਾ ਕਲਰ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰੀ ਜਿਹਦੇ ਨਾਲ ਬਾਟਮ ਰਹੇਗੀ, ਮੋਡਾਲ ਕਾਟਨ ਦੀ ਬਾਟਮ ਰਹੇਗੀ, ਚੈੱਕ ਕਰ ਸਕਦੇ ਹੋ। ਹਮੇਸ਼ਾ ਹੀ ਤੁਹਾਡੇ ਵਾਸਤੇ ਅੱਛੀ ਕੁਆਲਿਟੀ ਲੈ ਕੇ ਆਉਂਦੇ ਆ, ਕਦੇ ਵੀ ਕੁਆਲਿਟੀ ਦੇ ਨਾਲ ਕੰਪਰੋਮਾਈਜ਼ ਨਹੀਂ ਕਰਦੇ, ਕਿਉਂਕਿ ਸਾਡੇ ਨਾਲ ਜਿੰਨੀਆਂ ਵੀ ਭੈਣਾਂ ਜੁੜੀਆਂ ਹੋਈਆਂ ਨੇ ਫਾਈਨ ਕੁਆਲਿਟੀ ਹੀ ਉਹ ਲਾਈਕ ਕਰਦੀਆਂ ਨੇ।
ਕਿਉਂਕਿ ਪਹਿਲਾਂ ਆਪਾਂ ਨਾ ਇੱਕ ਗਲਾਸ ਔਰਗੈਂਜ਼ਾ ਦੇ ਵਿੱਚ ਤੁਹਾਡੇ ਨਾਲ ਕਲੈਕਸ਼ਨ ਸ਼ੇਅਰ ਕੀਤੀ ਸੀ ਤੇ ਉਹਨਾਂ ਦੇ ਵਿੱਚ ਕਾਫੀ ਭੈਣਾਂ ਸਾਡੇ ਕੋਲੋਂ ਰਹਿ ਗਈਆਂ ਸੀ ਜਿਨ੍ਹਾਂ ਨੂੰ ਸੂਟ ਨਹੀਂ ਮਿਲੇ ਹੈਗੇ। ਤੇ ਅੱਜ ਤੁਸੀਂ ਇਹਨਾਂ ਦੇ ਵਿੱਚੋਂ ਸੂਟ ਬਾਏ ਕਰ ਸਕਦੇ ਹੋ, ਜਿਹੜੀਆਂ ਭੈਣਾਂ ਸਾਡਾ ਨਾਰਾਜ਼ ਹੋ ਗਈਆਂ ਕਿ ਤੁਸੀਂ ਸਾਨੂੰ ਸੂਟ ਨਹੀਂ ਦਿੱਤੇ ਹੈਗੇ, ਹਨਾ। ਦੇਖੋ, ਸਾਡਾ ਇਦਾਂ ਦਾ ਕੋਈ ਇਰਾਦਾ ਨਹੀਂ ਹੁੰਦਾ ਕਿ ਤੁਹਾਨੂੰ ਸੂਟ ਨਾ ਦਈਏ। ਸਾਡੇ ਕੋਲ ਕੁਆਂਟੀਟੀ ਅਸੀਂ ਓਨੀ ਕੁ ਲੈ ਕੇ ਆਉਂਦੇ ਹਾਂ, ਓਨੀ ਕੁ ਬਣਵਾਉਂਦੇ ਹਾਂ ਕਿ ਜਿੰਨੀ ਕੁ ਸਾਨੂੰ ਪਤਾ ਹੈ ਕਿ ਇੰਨੀ ਕੁ ਸਾਡੀਆਂ ਭੈਣਾਂ ਨੂੰ ਇਹ ਚੀਜ਼ ਪਸੰਦ ਆਉਣੀ ਹੈ। ਇਸ ਕਰਕੇ ਆਪਾਂ ਬਹੁਤ ਘੱਟ ਪ੍ਰਿੰਟ, ਯਾਨੀ ਕਿ ਆਪਾਂ ਬਣਵਾ ਰਹੇ ਹਾਂ, ਜਿਵੇਂ ਤਿੰਨ ਤਿੰਨ ਚਾਰ ਚਾਰ ਸੂਟ ਇਕੱਠੇ ਨਹੀਂ ਬਣਵਾਉਂਦੇ। ਸਾਨੂੰ ਪਤਾ ਹੈ ਕਿ ਸਾਡੀਆਂ ਭੈਣਾਂ ਕੁਝ ਨਵਾਂ, ਕੁਝ ਨਵਾਂ ਚਾਹੁੰਦੀਆਂ ਨੇ, ਇਸ ਕਰਕੇ ਆਪਾਂ ਕੁਝ ਨਵੇਂ ਦੀ ਦੌੜ ਦੇ ਵਿੱਚ ਲੱਗੇ ਰਹਿੰਦੇ ਹਾਂ ਕਿ ਤੁਹਾਡੇ ਵਾਸਤੇ ਨਵਾਂ ਕੀ ਲੈ ਕੇ ਆਈਏ। ਲਓ ਜੀ, ਕਲਰ ਚੈੱਕ ਕਰੋ, ਬਹੁਤ ਸੋਹਣਾ ਮਸਟਰਡ ਕਲਰ ਹੈ, ਠੀਕ ਹੈ। ਗਲਾਸ ਸਿਲਕ ਰਹੇਗੀ ਫੈਬਰਿਕ, ਤੁਹਾਨੂੰ ਮੈਂ ਦੱਸ ਦਿੱਤਾ, ਬਹੁਤ ਸੌਫਟ ਫੈਬਰਿਕ ਹੈ, ਹਰੇਕ ਮੌਸਮ ਦੇ ਵਿੱਚ ਤੁਸੀਂ ਵੇਅਰ ਕਰ ਸਕਦੇ ਹੋ। ਇਹਦੇ ਨਾਲ ਅੱਛੇ ਤੁਸੀਂ ਦੁਪੱਟੇ ਰੈਡੀ ਕਰਾਓ, ਬਹੁਤ ਸੋਹਣੇ ਤੁਹਾਡੇ ਵਾਲੇ ਸੂਟ ਜਿਹੜੇ ਰੈਡੀ ਹੋਣਗੇ। ਬਾਕੀ ਰਹੀ ਗੱਲ ਸਿੰਪਲ ਸੂਟ ਦੀ, ਹਨਾ, ਅਗਰ ਮੈਂ ਗੱਲ ਕਰਾਂ ਤਾਂ ਤੁਸੀਂ ਇਹਨੂੰ ਅੱਛੀ ਡਿਜ਼ਾਈਨਿੰਗ ਕਰਵਾਓ। ਡਿਜ਼ਾਈਨਿੰਗ ਦੇ ਉੱਪਰ ਜਿਹੜਾ ਸੂਟ ਹੈ ਉਹ ਟਿਕਿਆ ਹੁੰਦਾ, ਤੁਸੀਂ ਕਿਵੇਂ ਦੀ ਡਿਜ਼ਾਈਨਿੰਗ ਕਰਵਾ ਰਹੇ ਹੋ, ਡਿਜ਼ਾਈਨਿੰਗ ਦੇ ਅਕੋਰਡਿੰਗ ਜਿਹੜਾ ਸੂਟ ਹੈ ਹੋਰ ਜ਼ਿਆਦਾ ਸੋਹਣਾ ਬਣ ਜਾਂਦਾ। ਪ੍ਰਿੰਟ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ, ਕਲਰ ਬਹੁਤ ਸੋਹਣਾ। ਪ੍ਰਿੰਟ ਜਿਹੜਾ ਪਹਿਲਾਂ ਦਿਖਾਇਆ ਉਹਦੇ ਵਿੱਚ ਹੀ ਇਹ ਵਾਲਾ ਕਲਰ ਪ੍ਰਿੰਟ ਰਹੇਗਾ, ਠੀਕ ਹੈ ਜੀ। ਕਲਰ ਚੇਂਜ ਰਹੇਗਾ, ਪ੍ਰਿੰਟ ਸੇਮ ਰਹੇਗਾ। ਕਲਰ ਚੈੱਕ ਕਰੀ ਜਾਓ, ਠੀਕ ਹੈ। ਥੋੜਾ ਬਹੁਤਾ ਪ੍ਰਿੰਟ the I think ਫਰਕ ਹੈ ਜਾਂ ਨਹੀਂ, ਪ੍ਰਿੰਟ ਦਾ ਕੋਈ ਫਰਕ ਨਹੀਂ ਹੈ, ਸਿਰਫ ਕਲਰ ਦਾ ਫਰਕ ਹੈ। ਅਗਲਾ ਜਿਹੜਾ ਕਲਰ ਰਹੇਗਾ ਉਹ ਬਲੈਕ ਕਲਰ ਰਹੇਗਾ, ਪਲੇਨ ਬਾਟਮ ਰਹੇਗੀ, ਮੈਚਿੰਗ ਸੂਟ ਰਹਿਣਗੇ। ਇਹਦੇ ਵਿੱਚ ਤੁਹਾਨੂੰ ਕੋਈ 3, 3.5 ਮੀਟਰ ਬਾਟਮ ਨਹੀਂ ਮਿਲੇਗੀ ਕਿਉਂਕਿ ਇਹ 2.5 2.5 ਮੀਟਰ ਦੀ ਕੱਟ ਆਈ ਹੋਈ ਹੈ। ਆ ਜਿਹੜੀਆਂ ਭੈਣਾਂ ਦਾ ਸਾਈਜ਼ ਨਾਰਮਲ ਹੈ, ਆਰਾਮ ਨਾਲ ਉਹਨਾਂ ਦਾ ਸੂਟ ਜਿਹੜਾ ਬਣ ਜਾਏਗਾ, ਠੀਕ ਹੈ ਜੀ। ਲੋ, ਬਹੁਤ ਸੋਹਣਾ ਕਲਰ ਹੈ ਜੀ, ਬਲੈਕ ਕਲਰ ਸਭ ਦੀ ਪਹਿਲੀ ਚੁਆਇਸ ਹੈ, ਪਹਿਲੀ ਪਸੰਦ ਹੈ ਸਭ ਦੀ। ਤੁਸੀਂ ਇਹਨਾਂ ਦੇ ਵਿੱਚੋਂ ਜਿਹੜਾ ਜਿਹੜਾ ਤੁਹਾਨੂੰ ਸੂਟ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਲਓ ਜੀ, ਫੈਬਰਿਕ ਜਿਹੜਾ ਰਹੇਗਾ ਜੀ ਗਲਾਸ ਸਿਲਕ ਰਹੇਗੀ, ਮੋਡਾਲ ਦੀ ਬਾਟਮ ਰਹੇਗੀ ਨਾਲ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਡਿਫਰੈਂਟ ਚੀਜ਼ ਤੁਹਾਡੀ ਬਣੇਗੀ। ਸਰਦਾਰੀ ਲੁੱਕ ਵਾਲੇ ਸੂਟ ਨੇ, ਕੋਈ ਜ਼ਿਆਦਾ ਵੱਡੇ ਪ੍ਰਿੰਟ ਨਹੀਂ। ਜਿਹੜੀਆਂ ਭੈਣਾਂ ਨਾਰਮਲ ਮੀਡੀਅਮ ਸਾਈਜ਼ ਦੇ ਪ੍ਰਿੰਟ ਲਾਈਕ ਕਰਦੀਆਂ ਨੇ, ਇਹ ਸੂਟ ਸਪੈਸ਼ਲੀ ਉਹਨਾਂ ਵਾਸਤੇ ਨੇ, ਠੀਕ ਹੈ ਜੀ। ਵੈਸੇ ਸਾਡੇ ਕੋਲ ਜਿੰਨੀਆਂ ਵੀ ਭੈਣਾਂ ਨੇ, ਉਹਨਾਂ ਦੀ ਚੁਆਇਸ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ ਹੈ ਔਰ ਸਾਨੂੰ ਇਸੇ ਚੀਜ਼ ਦੀ ਹਮੇਸ਼ਾ ਟੈਨਸ਼ਨ ਰਹਿੰਦੀ ਕਿ ਜੋ ਆਪਾਂ ਹੁਣ ਅੱਗੇ ਤੁਹਾਨੂੰ ਵੀਡੀਓ ਦੇਣੀ ਹੈ, ਕਿਵੇਂ ਦੇ ਪ੍ਰਿੰਟ ਤੁਹਾਡੇ ਲਈ ਲੈ ਕੇ ਆਈਏ, ਕਿਵੇਂ ਦਾ ਫੈਬਰਿਕ ਲੈ ਕੇ ਆਈਏ। ਇਸੇ ਕਰਕੇ ਆਪਾਂ ਅਗਰ ਜੋ ਵੀ ਲੈ ਕੇ ਆਉਣਾ, ਥੋੜਾ ਟਾਈਮ ਲੱਗ ਜਾਂਦਾ, ਪਰ ਥੋੜਾ ਡਿਫਰੈਂਟ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਲਓ ਜੀ, ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣਾ, ਔਰ ਕਲਰ ਚੈੱਕ ਕਰੋ, ਕਲਰ ਵੀ ਬਹੁਤ ਪਿਆਰਾ, ਸਰਦਾਰੀ ਜਿਹਾ ਸੂਟ ਬਣਿਆ ਹੋਇਆ। ਤੁਸੀਂ ਦੇਖੋ, ਬਹੁਤ ਸੋਹਣਾ ਕਲਰ ਹੈ ਜੀ ਇਹਦਾ ਵਾਲਾ। ਆਫ ਵਾਈਟ ਅਗਰ ਮੈਂ ਗੱਲ ਕਰਾਂ, ਸਕਿਨੀ ਆਫ ਵਾਈਟ ਜਿਹੜਾ ਇਹ ਵਾਲਾ ਕਲਰ ਰਹੇਗਾ।
ਮੈਂ ਤੁਹਾਨੂੰ ਬੜੇ ਆਰਾਮ ਨਾਲ ਦਿਖਾ ਰਹੀ ਹਾਂ, ਫੈਬਰਿਕ ਬਾਰੇ ਪ੍ਰੋਪਰ ਦੱਸ ਰਹੀ ਹਾਂ। ਪਲੀਜ਼ ਭੈਣੋ, ਅਲੱਗ ਤੋਂ ਫੈਬਰਿਕ ਬਾਰੇ ਨਾ ਪੁੱਛਿਓ ਨਾ, ਕਿਉਂਕਿ ਤੁਹਾਡਾ ਟਾਈਮ ਵੇਸਟ ਹੋਏਗਾ। ਓਨੇ ਟਾਈਮ ਦੇ ਵਿੱਚ ਦੀ ਸਾਨੂੰ ਪੇਮੈਂਟ ਆ ਜਾਂਦੀ, ਫਿਰ ਅਸੀਂ ਉਹਨਾਂ ਵਾਸਤੇ ਸੂਟ ਜਿਹੜਾ ਹੋਲਡ ਕਰ ਲੈਂਦੇ ਹਾਂ। ਤੁਸੀਂ ਦੋ ਦੋ ਸੂਟ, ਚਾਰ ਚਾਰ ਸੂਟ, ਜਿੰਨੇ ਤੁਸੀਂ ਲੈਣੇ ਨੇ ਤੁਸੀਂ ਲੈ ਸਕਦੇ ਹੋ, ਠੀਕ ਹੈ। ਬਟ ਸਾਡੇ ਕੋਲ ਜਿੰਨੇ ਪ੍ਰਿੰਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਸਾਰਿਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਪ੍ਰਿੰਟ, ਦੋ ਦੋ ਤਿੰਨ ਤਿੰਨ ਸੂਟ ਹੀ ਅਵੇਲੇਬਲ ਨੇ। ਜਿੰਨੇ ਵੀ ਕਲਰ ਨੇ, ਜਿੰਨਾ ਵੀ ਕਲਰ ਚਾਰਟ ਅਸੀਂ ਰੈਡੀ ਕਰਵਾਇਆ, ਬਹੁਤ ਸੋਹਣਾ ਸਰਦਾਰੀ ਜਿਹਾ ਕਰਵਾਇਆ। ਕੋਈ ਜ਼ਿਆਦਾ ਡਾਰਕ ਕਲਰ ਨਹੀਂ ਹੈਗੇ ਔਰ ਜ਼ਿਆਦਾ ਲਾਈਟ ਵੀ ਨਹੀਂ ਹੈਗੇ। ਹਰੇਕ ਏਜ ਦੀਆਂ ਭੈਣਾਂ ਇਹ ਆਪਣੇ ਲਈ ਸੂਟ ਜਿਹੜੇ ਰੈਡੀ ਕਰਵਾ ਸਕਦੀਆਂ ਨੇ। ਅਗਰ ਮੈਂ ਥੋੜੀ ਗੱਲ ਕਰਾਂ ਕਿ ਯੰਗ ਏਜ ਵਾਲੀਆਂ ਭੈਣਾਂ ਥੋੜਾ ਇਹ ਸੂਟ ਆਪਣੇ ਲਈ ਰੈਡੀ ਕਰਾਉਣਾ ਚਾਹੁੰਦੀਆਂ, ਟਰਾਊਜ਼ਰ ਦੇ ਨਾਲ ਬਣਾਉਣਾ ਚਾਹੁੰਦੀਆਂ ਜਾਂ ਥੋੜਾ ਖੁੱਲਾ ਲੂਜ਼ ਪੈਟਰਨ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ, ਇਹਦੇ ਵਿੱਚ ਤੁਸੀਂ ਕੋਈ ਵੀ ਜਿਹੜੀ ਲੈਸ਼ ਉਹ ਐਡ ਕਰੋ, ਜਿਵੇਂ ਡਾਰਕ ਪਿੰਕ ਦੀ ਕਰੋ, ਬਹੁਤ ਸੋਹਣਾ ਕਲਰ ਕੰਟਰਾਸਟ ਬਣ ਜਾਏਗਾ। ਅਗਰ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਔਰਗੈਂਜ਼ਾ ਫੈਬਰਿਕ ਲਗਾ ਕੇ ਤੁਸੀਂ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਬਾਕੀ ਅਗਰ ਤੁਸੀਂ ਐਨੀ ਟੈਨਸ਼ਨ ਨਹੀਂ ਲੈਣਾ ਚਾਹੁੰਦੇ ਕਿ ਸਾਨੂੰ ਕੋਈ ਦੱਸੋ, ਤੁਸੀਂ ਸਿਰਫ ਇੱਕ ਵਾਰੀ ਇਹ ਕਹਿ ਦਿਓ ਕਿ ਤੁਸੀਂ ਆਪਣੇ ਅਕੋਰਡਿੰਗ ਇਹਤੇ ਵਰਕ ਕਰਵਾ ਦਿਓ, ਅਸੀਂ ਤੁਹਾਡੇ ਲਈ ਵਰਕ ਕਰਵਾ ਦਾਂਗੇ, ਠੀਕ ਹੈ। ਬਹੁਤ ਸੋਹਣਾ ਫੈਬਰਿਕ ਹੈ ਜੀ, ਫਾਈਨ ਕੁਆਲਿਟੀ ਹੈ, ਹਰੇਕ ਮੌਸਮ ਦੇ ਵਿੱਚ ਤੁਸੀਂ ਵੇਅਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਾਂ ਪ੍ਰਾਈਸ ਤੁਹਾਨੂੰ ਸ਼ੋਅ ਕਰ ਰਹੇ ਹਾਂ। ਵਿਦਆਊਟ ਦੁਪੱਟਾ ਇਹ ਵਾਲੇ ਸੂਟ ਰਹਿਣਗੇ। ਫੈਬਰਿਕ ਤੁਹਾਨੂੰ ਪ੍ਰੋਪਰ ਦੱਸ ਰਹੇ ਹਾਂ। ਪਲੀਜ਼ ਭੈਣੋ, ਫੈਬਰਿਕ ਬਾਰੇ ਅਲੱਗ ਤੋਂ ਨਾ ਪੁੱਛਿਓ, ਪ੍ਰਾਈਸ ਉੱਪਰ ਸ਼ੋਅ ਕੀਤਾ ਹੋਇਆ, 1850 ਰੁਪਏ ਦਾ ਪ੍ਰਾਈਸ ਰਹੇਗਾ। ਕਲਰ ਪ੍ਰਿੰਟ ਸੇਮ ਹੀ ਰਹੇਗਾ, ਠੀਕ ਹੈ, ਕਲਰ ਸਭ ਦੇ ਅਲੱਗ-ਅਲੱਗ ਰਹਿਣਗੇ। ਲੋ, ਕੱਲ ਇਹ ਵਾਲੇ ਕਲਰ ਦੇ ਕਾਫੀ ਸਾਰੇ ਮੈਸੇਜ ਸੀ, ਹਨਾ? ਤੇ ਵੈਸੇ ਜਿੰਨੇ ਵੀ ਕਲਰ ਨੇ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ। ਤੁਸੀਂ ਇਹ ਨਾ ਸੋਚਿਓ ਕਿ ਉਹ ਕਲਰ ਸਾਡੇ ਕੋਲ ਹੈਗਾ, ਕਿਉਂਕਿ ਅਸੀਂ ਜਿੰਨੀ ਵੀ ਕਲੈਕਸ਼ਨ ਲੈ ਕੇ ਆਉਂਦੇ ਹਾਂ, ਸਾਨੂੰ ਪਤਾ ਹੈ ਕਿ ਸਾਡੇ ਨਾਲ ਜਿਹੜੀਆਂ ਭੈਣਾਂ ਜੁੜੀਆਂ ਨੇ, ਉਹਨਾਂ ਨੂੰ ਅਸੀਂ ਪਿਛਲੀ ਵਾਰ ਇਹ ਕਲਰ ਦੇ ਚੁੱਕੇ ਹਾਂ, ਤਾਂ ਨੈਕਸਟ ਜਿਹੜੇ ਕਲਰ ਲੈ ਕੇ ਆਉਣੇ, ਕੁਝ ਅਲੱਗ ਲੈ ਕੇ ਆਵਾਂਗੇ ਉਹਨਾਂ ਵਾਸਤੇ। ਲਓ ਜੀ, ਗਲਾਸ ਸਿਲਕ ਦੇ ਵਿੱਚ ਫੈਬਰਿਕ ਰਹੇਗਾ ਸ਼ਰਟ ਦਾ, ਮੋਡਾਲ ਦੇ ਵਿੱਚ ਬਾਟਮ ਰਹੇਗੀ। ਬਹੁਤ ਫਾਈਨ ਕੁਆਲਿਟੀ ਹੈ। ਹਰੇਕ ਏਜ ਦੀਆਂ ਭੈਣਾਂ ਨੂੰ ਇਹ ਕਲਰ ਸੂਟ ਕਰਨਗੇ। ਬਹੁਤ ਸੋਹਣੇ ਕਲਰ ਨੇ ਔਰ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਮੀਡੀਅਮ ਜਿਹੇ ਪ੍ਰਿੰਟ ਰਹਿਣਗੇ। ਡਿਜ਼ਾਈਨਿੰਗ ਤੁਸੀਂ ਆਪਣੇ ਅਕੋਰਡਿੰਗ ਵੀ ਕਰਵਾ ਸਕਦੇ ਹੋ। ਕੋਈ ਤੁਹਾਨੂੰ ਡਿਜ਼ਾਈਨ ਪਸੰਦ ਆ, ਸਾਨੂੰ ਸਕਰੀਨਸ਼ਾਟ ਭੇਜ ਦਿਓ ਕਿ ਇਸ ਤਰ੍ਹਾਂ ਤੁਸੀਂ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ, ਸਟਿਚਿੰਗ ਕਰਵਾ ਸਕਦੇ ਹੋ। ਔਰ ਇੱਕ ਗੱਲ ਹੋਰ, ਜਿਹੜੀਆਂ ਭੈਣਾਂ ਸਾਡੇ ਨਾਲ ਨਵੀਆਂ ਜੁੜਦੀਆਂ ਨੇ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਆਪਣਾ ਪ੍ਰਿੰਟ ਸੂਟ ਦਾ ਹੀ ਕੰਮ ਹੈ ਨਾ। ਕਈ ਵਾਰ ਇਦਾਂ ਹੁੰਦਾ ਕਿ ਪ੍ਰਿੰਟ ਸੂਟਾਂ ਦੀ ਵੀਡੀਓ ਕੋਈ ਭੈਣਾਂ ਦੇਖਦੀਆਂ ਤਾਂ ਉਹਨਾਂ ਨੂੰ ਪ੍ਰਿੰਟ ਸੂਟਾਂ ਬਾਰੇ ਇਦਾਂ ਹੁੰਦਾ ਕਿ ਪ੍ਰਿੰਟ ਸੂਟ ਹੀ ਸੇਲ ਕਰਦੇ। ਨਹੀਂ ਭੈਣੋ, ਆਪਣਾ ਪ੍ਰੋਪਰਲੀ ਜਿਹੜਾ ਕੰਮ ਹੈਗਾ ਉਹ ਹੈਂਡ ਵਰਕ, ਠੀਕ ਹੈ, ਐਂਡ ਆਰੀ ਮਸ਼ੀਨ ਦਾ ਸਾਰਾ ਜਿਹੜਾ ਕੰਮ ਆਪਾਂ ਕਰਦੇ ਆ। ਪ੍ਰਿੰਟ ਸੂਟ ਅਸੀਂ ਇਸ ਲਈ ਤੁਹਾਡੇ ਲਈ ਲੈ ਕੇ ਆਉਂਦੇ ਆ ਕਿ ਸਾਡੀਆਂ ਜਿਹੜੀਆਂ ਭੈਣਾਂ ਦੇ ਆਰਡਰ ਸਾਡੇ ਕੋਲ ਹੁੰਦੇ ਆ ਹੈਂਡ ਵਰਕ ਐਮਬ੍ਰੋਇਡਰੀ ਦੇ, ਹਨਾ, ਜਾਂ ਮਸ਼ੀਨ ਐਮਬ੍ਰੋਇਡਰੀ ਦੇ, ਆਰੀ ਦੇ, ਹਨਾ, ਤਾਂ ਉਹ ਕਹਿੰਦੇ ਨੇ ਕਿ ਅਸੀਂ ਪ੍ਰਿੰਟ ਕਿੱਥੋਂ ਲੈਣ ਜਾਈਏ ਹੁਣ। ਇਸ ਕਰਕੇ ਸਾਨੂੰ ਪ੍ਰਿੰਟ ਵੀ ਉਹਨਾਂ ਭੈਣਾਂ ਵਾਸਤੇ ਲਿਆਉਣੇ ਪੈਂਦੇ ਨੇ, ਕਿਉਂਕਿ ਤਕਰੀਬਨ ਸਾਰੀਆਂ ਭੈਣਾਂ ਨੂੰ ਇਦਾਂ ਹੁੰਦਾ ਕਿ ਸਾਨੂੰ ਡੇਲੀ ਲਈ ਸੂਟ ਚਾਹੀਦੇ ਨੇ, ਗੁਰਦੁਆਰਾ ਸਾਹਿਬ ਲਈ ਸੂਟ ਚਾਹੀਦੇ ਨੇ, ਤਾਂ ਇਸ ਕਰਕੇ ਸਾਨੂੰ ਡਿਫਰੈਂਟ ਡਿਫਰੈਂਟ ਪ੍ਰਿੰਟ ਉਹਨਾਂ ਵਾਸਤੇ ਲਿਆਉਣੇ ਪੈਂਦੇ ਨੇ ਜੀ। ਲਓ ਜੀ, ਕਲਰ ਬਹੁਤ ਸੋਹਣਾ ਹੈ ਜੀ ਇਹ ਵੀ। ਬਟ ਮੈਂ ਹੁਣ ਤੱਕ ਅੱਜ ਦੀ ਕਲੈਕਸ਼ਨ ਦੇ ਵਿੱਚ ਜਿੰਨੇ ਵੀ ਸੂਟ ਦਿਖਾਏ ਨੇ, ਸਭ ਦੇ ਕਲਰ ਬਹੁਤ ਪਿਆਰੇ ਨੇ। ਬਹੁਤ ਸੋਹਣਾ ਚਾਰਟ ਇਹ ਵਾਲਾ ਅਸੀਂ ਬਣਾਇਆ, ਇੰਗਲਿਸ਼ ਚਾਰਟ ਜਿਹਾ ਇਹ। ਬਹੁਤ ਸੋਹਣੇ ਪੇਸਟਲ ਜਿਹੇ ਕਲਰ ਨੇ, ਤੁਸੀਂ ਦੇਖ ਸਕਦੇ ਹੋ। ਕੋਈ ਵੀ ਇਦਾਂ ਕਲਰ ਡਾਰਕ ਨਹੀਂ ਹੈਗਾ, ਕੋਈ ਲਾਈਟ ਨਹੀਂ ਹੈਗਾ। ਅਗਰ ਤੁਸੀਂ ਆਪਣੇ ਲਈ ਦੋ ਦੋ ਤਿੰਨ ਤਿੰਨ ਸੂਟ ਵੀ ਬਣਾਉਂਦੇ ਹੋ ਨਾ, ਬਟ ਇਹ ਹੈ ਕਿ ਪ੍ਰਿੰਟ ਸੇਮ ਰਹਿਣਗੇ, ਕਲਰ ਜਿਹੜੇ ਡਿਫਰੈਂਟ ਰਹਿਣਗੇ, ਠੀਕ ਹੈ ਜੀ। ਲਓ ਜੀ, ਸਕਰੀਨਸ਼ਾਟ ਲਓ ਔਰ WhatsApp ਤੇ ਤੁਸੀਂ ਮੈਸੇਜ ਸਾਨੂੰ ਕਰ ਸਕਦੇ ਹੋ। ਗਲਾਸ ਸਿਲਕ ਦੇ ਵਿੱਚ ਸ਼ਰਟ ਦਾ ਫੈਬਰਿਕ ਰਹੇਗਾ, 2.5-2.5 ਮੀਟਰ ਦੀ ਕੱਟ ਰਹੇਗੀ। ਫਿਰ ਵੀ 2.5 ਤੋਂ ਥੋੜੀ ਬਹੁਤੀ ਉੱਪਰ ਹੀ ਹੁੰਦੀ ਹੈ, ਬਿਲਕੁਲ 2.5 ਨਹੀਂ ਹੈਗੀ ਜੀ, 2.5 ਤੋਂ ਥੋੜੀ ਵੱਧ ਹੀ ਹੁੰਦੀ ਹੈ। ਲਓ ਜੀ, ਟਰਾਊਜ਼ਰ ਨਾਲ ਬਣਾਓ, ਸਲਵਾਰ ਨਾਲ ਬਣਾਓ, ਸਟ੍ਰੇਟ ਸਲਵਾਰ ਬਣਾਓ। ਇਹ ਵਾਲਾ ਪ੍ਰਿੰਟ ਥੋੜਾ ਡਿਫਰੈਂਟ ਰਹੇਗਾ, ਤੁਸੀਂ ਦੇਖ ਚੈੱਕ ਕਰ ਸਕਦੇ ਹੋ। ਪਹਿਲਾ ਪ੍ਰਿੰਟ ਅਲੱਗ ਸੀ, ਇਹ ਵਾਲਾ ਅਲੱਗ ਹੈ। ਕਲਰ ਬਹੁਤ ਪਿਆਰਾ ਹੈ ਜੀ, ਮਹਿਰੂਨ ਸ਼ੇਡ ਰਹੇਗੀ। ਬਹੁਤ ਸੋਹਣਾ ਚਾਰਟ ਹੈ ਜੀ ਇਹ ਵਾਲਾ ਵੀ। ਇਹਦੇ ਵਿੱਚ ਜਿੰਨੇ ਪ੍ਰਿੰਟ ਬਣੇ ਨੇ, ਸੌਰੀ, ਪ੍ਰਿੰਟ ਸੇਮ ਹੀ ਰਹੂਗਾ, ਕਲਰ ਡਿਫਰੈਂਟ ਬਣੇ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਪ੍ਰਾਈਸ ਇਹਨਾਂ ਦਾ ਵੀ ਸੇਮ ਹੀ ਰਹੇਗਾ, 1850 ਰੁਪਏ ਪ੍ਰਾਈਸ ਰਹੇਗਾ, ਵਿਦਆਊਟ ਦੁਪੱਟਾ ਰਹਿਣਗੇ। ਗਲਾਸ ਸਿਲਕ ਦੇ ਵਿੱਚ ਫੈਬਰਿਕ ਰਹੇਗਾ, ਮੋਡਾਲ ਦੇ ਵਿੱਚ ਬਾਟਮ ਰਹੇਗੀ। ਬਹੁਤ ਹੀ ਪਿਆਰਿਆ ਜਿਹਾ ਬਾਟਮ ਦੇ ਵਿੱਚ ਸ਼ਾਈਨ ਹੈ, ਕਿਉਂਕਿ ਫੈਬਰਿਕ ਦੇ ਅਕੋਰਡਿੰਗ ਹੀ ਬਾਟਮ ਦਾ ਜਿਹੜਾ ਫੈਬਰਿਕ ਨਾਲ ਆਪਾਂ ਐਡ ਔਨ ਕਰਦੇ ਹਾਂ, ਠੀਕ ਹੈ ਜੀ। ਲਓ, ਚੈੱਕ ਕਰੀ ਜਾਓ ਭੈਣੋ। ਔਰ ਪਲੀਜ਼ ਉਹਨਾਂ ਭੈਣਾਂ ਨੂੰ ਰਿਕੁਐਸਟ ਹੈ, ਜਿਹੜੀਆਂ ਭੈਣਾਂ ਸਾਡੇ ਤੋਂ ਪੰਜ ਪੰਜ ਚਾਰ ਚਾਰ ਸੂਟ ਹੋਲਡ ਕਰਵਾ ਕੇ ਕਹਿੰਦੇ ਕਿ ਅਸੀਂ ਪੇਮੈਂਟ ਇੱਕ ਅੱਧੇ ਦਿਨ ਤੱਕ ਕਰ ਦਿੰਦੇ ਆ, ਭੈਣੋ ਇੰਨੇ ਦਿਨ ਤੱਕ ਦਾ ਸਾਡੇ ਕੋਲ ਵੇਟ ਕਰਨ ਦਾ ਟਾਈਮ ਨਹੀਂ ਹੁੰਦਾ, ਕਿਉਂਕਿ ਸਾਡੇ ਕੋਲ ਜਿਹੜੀ ਕਲੈਕਸ਼ਨ ਹੁੰਦੀ ਉਹ ਲਿਮਟਿਡ ਜਿਹੀ ਹੁੰਦੀ ਹੈ ਔਰ ਸਾਡਾ ਕੋਈ ਵੀ ਪ੍ਰਿੰਟ ਨਹੀਂ ਰਹਿੰਦਾ ਹੈਗਾ। ਉਲਟਾ ਸਾਨੂੰ ਦੁਬਾਰਾ ਤੋਂ ਜਿਹੜੇ ਪ੍ਰਿੰਟ ਉਹ ਬਣਵਾਉਣੇ ਪੈਂਦੇ ਨੇ ਔਰ ਟਾਈਮ ਵੀ ਲੱਗ ਜਾਂਦਾ, ਠੀਕ ਹੈ। ਔਰ ਭੈਣਾਂ ਦੀ ਐਡਵਾਂਸ ਪੇਮੈਂਟ ਆਈ ਹੁੰਦੀ ਸਾਡੇ ਕੋਲ ਤੇ ਸਾਨੂੰ ਟੈਨਸ਼ਨ ਰਹਿੰਦੀ ਹੈ ਕਿ ਜਿਹਨਾਂ ਭੈਣਾਂ ਦੀ ਪੇਮੈਂਟ ਆਈ ਉਹਨਾਂ ਭੈਣਾਂ ਨੂੰ ਸੂਟ ਜਿਹੜੇ ਮਿਲ ਜਾਣ। ਲਓ ਜੀ, ਕਲਰ ਬਹੁਤ ਪਿਆਰਾ ਜੀ, ਪ੍ਰਾਈਸ ਸੇਮ ਰਹੇਗਾ, ਫੈਬਰਿਕ ਵੀ ਸੇਮ ਰਹੇਗਾ, ਸਿਰਫ ਪ੍ਰਿੰਟ ਜਿਹੜਾ ਉਹ ਡਿਫਰੈਂਟ ਰਹੇਗਾ। ਲਓ ਚੈੱਕ ਕਰੋ, ਬਹੁਤ ਸੋਹਣਾ ਕਲਰ। ਮਹਿਰੂਨ ਦੇ ਵਿੱਚ ਸੈਕਿੰਡ ਕਲਰ ਇਹ ਵਾਲਾ ਰਹੇਗਾ, ਬਹੁਤ ਪਿਆਰਾ ਡਾਰਕ। ਅਗਰ ਮੈਂ ਗੱਲ ਕਰਾਂ ਬੋਟਲ ਗ੍ਰੀਨ, ਰਾਮਾ ਗ੍ਰੀਨ ਦੀ, ਤਾਂ ਬਹੁਤ ਸੋਹਣੀ ਸ਼ੇਡ ਹੈ ਔਰ ਬਹੁਤ ਪਿਆਰਾ ਜਿਹਾ ਕਲਰ ਬਣੇਗਾ ਤੁਹਾਡਾ, ਡਿਫਰੈਂਟ ਕੁਝ ਹੋਏਗਾ ਤੁਹਾਡੇ ਕੋਲ। ਇਦਾਂ ਨਹੀਂ ਹੋਊਗਾ ਕਿ ਤੁਹਾਡੀ ਕਲੈਕਸ਼ਨ ਦੇ ਵਿੱਚ ਇਹ ਵਾਲਾ ਕਲਰ ਹੋਏਗਾ। ਅਗਰ ਅਸੀਂ ਇਸ ਕਲੈਕਸ਼ਨ ਦੀ ਵੀਡੀਓ ਪਾਈ ਹੋਈ ਤੁਹਾਡੇ ਨਾਲ ਸ਼ੇਅਰ ਕੀਤੀ ਤਾਂ ਫਿਰ ਤਾਂ ਤੁਹਾਡੇ ਕੋਲ ਹੋ ਸਕਦਾ, ਬਟ ਜਿੰਨੀ ਵੀ ਕਲੈਕਸ਼ਨ ਲੈ ਕੇ ਆਉਂਦੇ ਆ ਕੁਝ ਡਿਫਰੈਂਟ ਲੈ ਕੇ ਆਉਂਦੇ ਆ ਤੁਹਾਡੇ ਵਾਸਤੇ। ਡਿਫਰੈਂਟ ਕਲਰ ਹੁੰਦੇ ਨੇ, ਡਿਫਰੈਂਟ ਫੈਬਰਿਕ ਹੁੰਦਾ, ਡਿਫਰੈਂਟ ਪ੍ਰਿੰਟ ਹੁੰਦੇ ਨੇ। ਗਲਾਸ ਸਿਲਕ ਦੇ ਵਿੱਚ ਸ਼ਰਟ ਦਾ ਫੈਬਰਿਕ ਰਹੇਗਾ, ਮੋਡਾਲ ਦੇ ਵਿੱਚ ਬਾਟਮ ਰਹੇਗੀ, 2.5 ਤੋਂ ਹਲਕਾ ਜਿਹਾ ਉੱਪਰ ਹੋ ਸਕਦਾ ਫੈਬਰਿਕ, ਠੀਕ ਹੈ। ਆਰਾਮ ਨਾਲ ਤੁਹਾਡਾ ਸੂਟ ਬਣੇਗਾ, ਬਹੁਤ ਪਿਆਰੇ ਜਿਹੜੇ ਜਿਹੜੇ ਸੂਟ ਰੈਡੀ ਹੋਣਗੇ, ਕਿਉਂਕਿ ਕਲਰ ਪ੍ਰਿੰਟ ਜਿਹੜੇ ਨੇ ਬਹੁਤ ਜ਼ਿਆਦਾ ਸੋਹਣੇ ਨੇ। ਲਓ ਜੀ, ਪ੍ਰਾਈਸ ਆਪਾਂ ਉੱਪਰ ਸ਼ੋਅ ਕੀਤੀ ਹੋਈ ਹੈ, ਬਟ ਫਿਰ ਵੀ ਕਈ ਵਾਰ ਸਾਨੂੰ ਭੈਣਾਂ ਦੇ ਮੈਸੇਜ ਆ ਜਾਂਦੇ ਨੇ ਕਿ ਅਮਨ ਪ੍ਰਾਈਸ ਇੱਕ ਵਾਰ ਤੁਸੀਂ ਬੋਲ ਕੇ ਦੱਸ ਦਿਆ ਕਰੋ। 1850 ਰੁਪਏ ਪ੍ਰਾਈਸ ਰਹੇਗੀ, ਵਿਦਆਊਟ ਦੁਪੱਟਾ ਰਹਿਣਗੇ, ਠੀਕ ਹੈ। ਦੁਪੱਟੇ ਤੁਸੀਂ ਰੈਡੀ ਕਰਾਉਣੇ ਕਰਵਾ ਸਕਦੇ ਹੋ, ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ। ਸਟਿਚਿੰਗ ਵੀ ਸਾਡੇ ਕੋਲ ਅਵੇਲੇਬਲ ਹੈ ਜੀ, ਅੱਛੇ ਆਪਣੇ ਜਿਹੜੇ ਮਾਸਟਰ ਆਪਣਾ ਰੱਖੇ ਹੋਏ ਨੇ ਜੀ, ਅੱਛੀ ਸਟਿਚਿੰਗ ਹੁੰਦੀ ਹੈ। ਹੁਣ ਤੱਕ ਜਿੰਨੀਆਂ ਵੀ ਭੈਣਾਂ ਕੋਲ ਸਾਡੇ ਸੂਟ ਸਟਿਚ ਹੋ ਕੇ ਜਾਂਦੇ ਨੇ, ਸਭ ਨੂੰ ਫਿਟਿੰਗ ਵਗੈਰਾ ਜਿਹੜੀ ਬਹੁਤ ਵਧੀਆ ਆਉਂਦੀ ਹੈ। ਕਈ ਵਾਰ ਦੇਖੋ ਥੋੜਾ ਬਹੁਤਾ ਹੋ ਜਾਂਦਾ, ਤੁਹਾਡੇ ਮੈਜ਼ਰਮੈਂਟ ਜਿਵੇਂ ਦਾ ਸਾਡੇ ਕੋਲ ਆਏਗਾ, ਉਸੇ ਅਕੋਰਡਿੰਗ ਆਪਾਂ ਤੁਹਾਡੇ ਸੂਟਾਂ ਦੀ ਸਟਿਚਿੰਗ ਕਰਾਂਗੇ। ਲਓ ਜੀ, ਕਲਰ ਚੈੱਕ ਕਰ ਲਓ, ਬਹੁਤ ਸੋਹਣਾ ਡਾਰਕ ਪਰਪਲ ਕਲਰ। ਅਗਰ ਮੈਂ ਗੱਲ ਕਰਾਂ, ਹੁਣ ਜਿਵੇਂ ਮੌਸਮ ਅੱਗੇ ਚੇਂਜ ਹੋ ਰਿਹਾ ਤਾਂ ਉਹਦੇ ਵਿੱਚ ਥੋੜੇ ਜਿਹੇ ਆਪਾਂ ਨੂੰ ਲੱਗਦਾ ਕਿ ਥੋੜੇ ਕਲਰਫੁਲ ਜਿਹੇ ਜਿਹੜੇ ਬ੍ਰਾਈਟ ਜਿਹੇ ਕਲਰ ਹੋਣ, ਫਲੋਰੋਸੈਂਟ ਜਿਹੇ, ਬਹੁਤ ਪਿਆਰੇ ਜਿਹੇ ਲੱਗਣ, ਤੇ ਇਸ ਤਰ੍ਹਾਂ ਕਲਰ ਇਹ ਵਾਲਾ ਜੀ ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਮੇਰੇ ਨੇਲ ਪੇਂਟ ਦੇ ਨਾਲ ਮੈਚ ਹੋ ਰਿਹਾ, ਬੜਾ ਹੀ ਪਿਆਰਾ ਜਿਹਾ। ਔਰ ਇੱਕ ਗੱਲ ਹੋਰ, ਹਮੇਸ਼ਾ ਹੀ ਮੈਂ ਤੁਹਾਨੂੰ ਇਹ ਦੱਸ ਦਿੰਦੀ ਕਿ ਜਦੋਂ ਵੀ ਮੈਂ ਤੁਹਾਨੂੰ ਕਲਰ ਪ੍ਰਿੰਟ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤਾਂ ਜਿਵੇਂ ਮੈਂ ਕੋਈ ਕਲਰ ਖੋਲ ਕੇ ਤੁਹਾਨੂੰ ਦਿਖਾਉਣੀ ਆ, ਪ੍ਰਿੰਟ ਖੋਲ ਕੇ ਦਿਖਾਉਣੀ, ਤੇ ਨਾਲ ਦੀ ਨਾਲ ਮੇਰੀ ਸਕਿਨ ਟੋਨ ਜਿਹੜੀ ਉਹ ਚੇਂਜ ਹੋਣ ਲੱਗ ਜਾਂਦੀ ਹੈ। ਤਾਂ ਸਾਨੂੰ ਉਥੋਂ ਉਸ ਟਾਈਮ ਪਤਾ ਲੱਗ ਜਾਂਦਾ ਕਿ ਵਾਕਈ ਇਹਦੇ ਵਿੱਚ ਜਿਹੜੇ ਕਲਰ ਨੇ ਜਾਂ ਪ੍ਰਿੰਟ ਨੇ, ਸਾਡੀ ਸਕਿਨ ਦਾ ਜਿਹੜਾ ਟੋਨ ਉਹ ਚੇਂਜ ਹੋਏਗੀ, ਕਾਫੀ ਕਲਰ ਜਿਹੜਾ ਸਾਡਾ ਉਹ ਫੇਅਰ ਲੱਗਣ ਲੱਗ ਜਾਂਦਾ। ਤਾਂ ਬਹੁਤ ਸੋਹਣੇ ਕਲਰ ਨੇ ਭੈਣੋ, ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਚਾਹੀਦੀ, ਹਾਂ, ਉਹਨਾਂ ਭੈਣਾਂ ਨੂੰ ਰਿਕੁਐਸਟ ਹੈ ਜਿਨ੍ਹਾਂ ਭੈਣਾਂ ਦੀ ਮੇਰੇ ਨਾਲ ਕਾਲ ਤੇ ਮੈਸੇਜ ਤੇ ਗੱਲ ਚੱਲ ਰਹੀ ਹੈ ਅਕਤੂਬਰ ਨਵੰਬਰ ਦੇ ਆਰਡਰ ਨੂੰ ਲੈ ਕੇ। ਦੇਖੋ ਭੈਣੋ, ਅਸੀਂ ਅਕਤੂਬਰ ਨਵੰਬਰ ਵਾਲੇ ਆਰਡਰ ਅੱਜ ਤੋਂ 3 ਮਹੀਨੇ ਲੈਣੇ ਸ਼ੁਰੂ ਕਰ ਦਿੱਤੇ ਸੀ, 3 ਮਹੀਨੇ ਪਹਿਲਾਂ ਸ਼ੁਰੂ ਕਰ ਦਿੱਤੇ ਸੀ। ਔਰ ਜਿਹੜੀਆਂ ਭੈਣਾਂ ਅੱਜ ਸੋਚ ਰਹੀਆਂ ਨੇ ਕਿ ਅਮਨ ਕਿਹੜਾ ਕੀ ਡਿਸਾਈਡ ਕਰੀਏ, ਕੀ ਬਣਵਾਈਏ, ਤਾਂ ਭੈਣੋ ਤੁਹਾਨੂੰ ਹੰਬਲ ਰਿਕੁਐਸਟ ਹੈ, ਇਸ ਤੋਂ ਬਾਅਦ ਅਸੀਂ ਅਕਤੂਬਰ ਨਵੰਬਰ ਵਾਲੇ ਆਰਡਰ ਜਿਹੜੇ ਉਹ ਮੈਨੂੰ ਲੱਗਦਾ ਕਿ ਬਹੁਤ ਘੱਟ ਫੜਾਂਗੇ, ਕਿਉਂਕਿ ਐਡਵਾਂਸ ਦੇ ਵਿੱਚ ਬੁਕਿੰਗ ਜਿਹੜੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਔਰ ਅੱਗੇ ਤੁਹਾਨੂੰ ਪਤਾ ਹੈ ਕਿ ਸੀਜ਼ਨ, ਵਿਆਹ ਪਾਰਟੀ ਦੇ ਸੀਜ਼ਨ ਹੈ ਜੀ, ਤੇ ਉਸ ਟਾਈਮ ਬਹੁਤ ਜਿਹੜਾ <laughs> ਟਫ ਕੰਮ ਹੋ ਜਾਂਦਾ। ਕਈ ਵਾਰ ਵਿੱਚ ਐਮਰਜੈਂਸੀ ਭੈਣਾਂ ਕਹਿੰਦੇ ਸਾਨੂੰ ਚਾਰ ਬਾਅਦ ਪਹਿਲਾਂ ਭੇਜ ਦਿਓ, ਬਾਕੀ ਬਾਅਦ ਚ ਭੇਜ ਦਿਓ। ਤੇ ਭੈਣੋ ਤੁਹਾਨੂੰ ਰਿਕੁਐਸਟ ਹੈ, ਜਲਦੀ ਜਲਦੀ ਆਪਣੇ ਆਰਡਰ ਫਾਈਨਲ ਕਰ ਦਿਓ ਅਕਤੂਬਰ ਨਵੰਬਰ ਵਾਲੇ, ਠੀਕ ਹੈ ਜੀ। ਲਓ ਜੀ, ਕਲਰ ਪ੍ਰਿੰਟ ਜਿੰਨੇ ਵੀ ਨੇ ਆਪਾਂ ਤੁਹਾਡੇ ਨਾਲ ਸਾਰੇ ਸ਼ੇਅਰ ਕਰ ਦਿੱਤੇ ਨੇ। ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਾਂ ਤੁਹਾਨੂੰ ਪ੍ਰਾਈਸ ਵੀ ਦੇ ਦਿੱਤਾ, ਆਪਣਾ WhatsApp number ਵੀ ਸ਼ੋਅ ਹੋ ਰਿਹਾ, ਫੈਬਰਿਕ ਤੁਹਾਨੂੰ ਆਪਾਂ ਪ੍ਰੋਪਰ ਦੱਸ ਦਿੱਤਾ। ਫਿਰ ਵੀ ਕੋਈ ਕਨਫਿਊਜ਼ਨ ਰਹਿ ਗਈ ਹੋਈ ਜਾਂ ਮੈਂ ਤੁਹਾਨੂੰ ਦੱਸਣਾ ਕੁਝ ਭੁੱਲ ਗਈ ਆ ਤਾਂ ਪਲੀਜ਼ ਸੌਰੀ ਆ, ਬਟ ਫਿਰ ਵੀ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਆਪਣੇ ਲਈ ਸੂਟ ਜਿਹੜਾ ਤੁਸੀਂ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਉਮੀਦ ਕਰਦੇ ਹਾਂ ਕਿ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।